ਭਗਵੰਤ ਮਾਨ ਦੀ ਸਰਕਾਰ ਜਿਹੜੀ ਐਗਰੀਕਲਚਰ ਪਾਲਿਸੀ ਲੈ ਕੇ ਆ ਰਹੀ ਹੈ ਇਹ ਝੂਠ ਦਾ ਪਲੰਦਾ ਇਹ ਹਰਿਆਣੇ ਦੇ ਡਰ ਤੋਂ ਮਾਰੇ ਹਰਿਆਣਾ ਜਣਾ ਇਲੈਕਸ਼ਨ ਹੋ ਰਿਹਾ ਇਹਦੇ ਡਰ ਦੇ ਸਹਿਮੀ ਹੋਈ ਹੈ ਕਿ ਉੱਥੋਂ ਸਾਨੂੰ 4 ਵੋਟਾਂ ਕਿਤੇ ਜ਼ਿਆਦਾ ਮਿਲ ਜਾਣ ਇਸ ਲਈ ਝੂਠੀ ਪਾਲਿਸੀ ਲੈ ਕੇ ਆ ਗਏ ਦੂਸਰੀ ਗੱਲ ਮੈਂ ਪੁੱਛਣਾ ਚਾਹਨਾ ਮੈਂ ਇਹਨਾਂ ਤੋਂ ਸਵਾਲ ਪੁੱਛਣਾ ਚਾਹਨਾ ਕਿ ਤੁਸੀਂ ਕਹਿ ਰਹੇ ਹੋ ਕਿ 23 ਫਸਲਾਂ ਤੇ ਅਸੀਂ ਐਮਐਸਬੀ ਧਿਆਗੇ ਭਈ ਉਹਦੇ ਵਾਸਤੇ ਪੈਸਾ ਕਿੱਥੋਂ ਆਏਗਾ ਤਾਨੂੰ ਕੋਈ ਦੀ ਤੇ ਕੋਈ ਇਹ ਲਿਮਟ ਦੇਣ ਲਈ ਤਿਆਰ ਨਹੀਂ ਹੈ ਕਿ ਸੀਸੀ ਲਿਮਟ ਕਿੱਥੋਂ ਆਏਗੀ ਤੁਹਾਡੇ ਕੋਲ ਕਿੱਥੋਂ ਦਿਓਗੇ ਤੁਸੀਂ ਤੁਸੀਂ ਦੂਸਰੀ ਗੱਲ ਕਹਿ ਰਹੇ ਹੋ ਕਿ ਕਿਸਾਨਾਂ ਨੂੰ ਪੈਨਸ਼ਨ ਦੇਾਂਗੇ ਵੀ ਭੈਣਾ ਨੂੰ ਤਾਂ ਤੁਸੀਂ ਹਜ਼ਾਰ-ਹਜ਼ਾਰ ਰੁਪਿਆ ਮਹੀਨਾ ਦੇ ਨਹੀਂ ਸਕੇ ਉਹ ਨਵਾਂ ਸਕੂਫਾ ਛੇੜਤਾ ਜੇ ਕਿ ਕਿਸਾਨਾਂ ਨੂੰ ਪੈਨਸ਼ਨ ਦੇਾਂਗੇ ਤੁਸੀਂ ਕਿਸਾਨਾਂ ਨੂੰ ਪੈਨਸ਼ਨ ਕਿੱਥੋਂ ਦੇਣੀ ਦੂਸਰੀ ਗੱਲ ਤੁਸੀਂ ਕਹਿ ਰਹੇ ਹੋ ਕਿ 5 ਏਕੜ ਵਾਲੇ ਕਿਸਾਨਾਂ ਦਾ ਅਸੀਂ ਕਰਜ਼ਾ ਮਾਫ਼ ਕਰਾਂਗੇ ਵੀ 5 ਏਕੜ ਵਾਲੇ ਕਿਸਾਨਾਂ ਦਾ ਕਰਜ਼ਾ ਕਾਂਗਰਸ ਪਾਰਟੀ ਨੇ ਪਹਿਲੇ ਹੀ ਮਾਫ਼ ਕਰਨਾ ਸ਼ੁਰੂ ਕੀਤਾ ਸੀ ਔਰ ਉਹਦੇ ਵਾਸਤੇ ਤੁਸੀਂ ਕੋਈ ਵੀ ਉਪਰਾਲਾ ਨਹੀਂ ਕੀਤਾ ਕਿਸਾਨਾਂ ਲਈ ਕਿਸਾਨਾਂ ਦਾ ਤੁਸੀਂ ਕੋਈ ਕਰਜ਼ਾ ਮਾਫ਼ ਨਹੀਂ ਕੀਤਾ ਕਿਸਾਨਾਂ ਨੂੰ ਕੋਈ ਬੈਨੀਫਿਟ ਨਹੀਂ ਦਿੱਤਾ ਉਲਟਾ ਤੁਸੀਂ ਜਿਹੜੇ ਬਿੱਲ ਆਏ ਆ ਕਿਸਾਨਾਂ ਦੇ ਉਹ ਜਿਹੜੇ ਕੇਂਦਰ ਸਰਕਾਰ ਦੇ ਬਿੱਲ ਸੀ ਤੁਸੀਂ ਉਹਦੇ ਹਮਾਇਤੀ ਸੀ ਤੁਸੀਂ ਕਿਸਾਨ ਵਿਰੋਧੀ ਹੋ ਤੁਸੀਂ ਕਿਸਾਨ ਦੇ ਹਤਾਚੀ ਨਹੀਂ ਹੋ